ਮੈਨੂੰ ਨਹੀਂ ਦੀਂਦੀ, ਗਈ ਦਾ ਅੰਦਰ ਆ ਮੰਡੀ 'ਚ।
ਨਵਾਬ ਘੋੜਾ ਜੀ, ਕਰੋ ਦਰਸ਼ਨ। ਇਹਨਾਂ ਜਾਨਵਰਾਂ 'ਚ ਵੀ ਖਜ਼ਾਨੇ ਮਿਲ ਸਕਦੇ ਆ। ਆਹ ਮਾਰੋ ਝਾਤੀ ਮਾੜੀ ਜੀ, ਖਜ਼ਾਨਾ ਖੜਾ ਕਿ ਨਹੀਂ? ਕਿੰਨੀ ਹਾਈਟ ਹੈ ਵੀਰੇ? ਸੱਤਰ ਪਲੱਸ ਆ ਬਈ। ਭਾਜੀ ਬਾਈ ਉਹ ਵੀ ਲੈ ਆਉਂਦੇ, ਮਹਾ ਮੌਕਾ ਮਿਲਿਆ ਜੀ।
ਉਹ ਬਾਈ ਅੱਜ ਅਸੀਂ ਚਾ ਨਹੀਂ, ਇਹ ਗੱਡੀ 'ਚ ਆ ਸੀ ਵੀਰੇ, ਟ੍ਰੇਲਰ 'ਚ ਚਾੜ ਕੇ ਲਾਇਆ।
ਅੱਛਾ ਅੱਛਾ,
ਸਾਡੇ ਬੰਦੇ ਰੁੱਸ ਕੇ ਕਹਿੰਦੇ ਜੇ ਉਹਨੂੰ ਲੈ ਕੇ ਆਣਾ ਫਿਰ ਅਸੀਂ ਜਾਣਾ ਨਹੀਂ, ਇਹ ਵੱਡੇ ਨੂੰ ਲੈ ਕੇ ਆਣਾ।
ਨਹੀਂ ਨਹੀਂ ਸੰਗਦਾ।
ਆਓ ਜੀ, ਜੀ ਆਇਆਂ ਨੂੰ। ਅੱਜ ਘੁੰਮਦੇ ਹਾਂ ਆਪਾਂ ਸਾਰੇ ਇਕੱਠੇ ਹੋ ਕੇ ਜਗਰਾਓਂ ਮੰਡੀ ਤੇ ਬੜੇ ਨਾਮੀ ਘੋੜੇ ਆਏ ਆ। ਆਪਾਂ ਗੱਡੀ ਗੁੱਡੀ ਲਾ ਕੇ ਆ ਗਏ ਆ ਤੇ ਚਲੋ ਤੁਰਦੇ ਆਂ ਗਾਂਹ ਨੂੰ। ਬਣੇ ਰਹੋ ਵੀਡੀਓ ਦੇ ਐਂਡ ਤੱਕ ਜੀ ਤੇ ਸਵਾਦ ਆਊਗਾ ਵੀਡੀਓ ਦੇਖ ਕੇ। ਜੇ ਨਾ ਸਵਾਦ ਆਇਆ ਤਾਂ ਕਮੈਂਟਾਂ ਦੇ ਵਿੱਚ ਸ਼ਿਕਾਇਤ ਵੀ ਕਰ ਸਕਦੇ ਆ ਤੁਸੀਂ। ਆਜੋ ਜੀ, ਬਣੇ ਰਹੋ ਵੀਡੀਓ ਦੇ ਨਾਲ।
ਬਾਈ ਆਹ ਫਤਿਹ ਘੋੜਾ ਨੁਕਰਾ ਕਿੱਧਰ ਗਿਆ? ਨਹੀਂ ਬੋਰਡ ਹੀ ਲੱਗਾ ਹੈ ਨਹੀਂਗਾ। ਫਤਿਹ ਘੋੜੇ ਵਾਲੇ ਵੀ ਆਏ ਆ, ਹੈ ਨਹੀਂਗਾ, ਲੈ ਗਏ ਗੇੜਾ ਗੂੜਾ ਕਢਾਉਣ ਲੱਗੇ ਹੋਣੇ ਕਿਤੇ। ਫਤਿਹ ਘੋੜਾ ਨੁਕਰਾ। ਲਓ ਵੀ ਮਿੱਤਰੋ, ਨਵਾਬ ਘੋੜਾ, ਨਵਾਬ ਘੋੜਾ ਜੀ, ਕਰੋ ਦਰਸ਼ਨ। ਦੇਵਰਾਜ ਰਣੀ ਦਾ ਬੱਚਾ ਮਹਿਤਾਬ।
ਸ਼ਹਿਨਸ਼ਾਹ ਸੁਲਤਾਨ ਆ, ਸ਼ਹਿਨਸ਼ਾਹ ਜਲਾਲਾ ਦੀਵਾਲ।
ਚੰਗਾ ਨਾਮ
ਹਾਂ, ਮੱਜੂ ਕੇ ਲੈਣ ਦਾ ਸਤਾਹਠ ਪਲੱਸ ਬਈ। ਆ ਵੀ ਲਿਖਿਆ ਥੱਲੇ
ਬਰਨਾਲਾ।
ਸੇਖੋਂ ਸਟੱਡ ਫਾਰਮ।
ਇਹ ਘੋੜਾ ਉੱਧਰ ਖੜਾ ਹੋਇਆ।
ਹੁਣ ਲੱਗੇ ਕਿ ਨਹੀਂ ਟੈਂਟ ਵੱਡੇ ਵੱਡੇ। ਆਹ ਬਾਹੂਬਲੀ ਘੋੜਾ ਬਈ ਬਹੁਤ ਸਮੁੰਦਰ ਦਾ। ਹਾਂ, ਤੂਫਾਨ ਨਹੀਂ ਕਰ ਰਹੇ ਆ ਤਿਆਰੀ ਤੇ ਕੱਢਣਗੇ ਨਵਾਂ ਸੱਪ ਕੋਈ। ਤੇ ਆਹ ਦੇਖੋ ਮਿੱਤਰੋ, ਕੱਢੇ ਕਿ ਨਹੀਂ ਚੈਬ, ਮਾਰੋ ਝਾਤੀ।
ਕਿੰਨੇ ਚਿਰ ਦਾ
ਗੋਲਡਨ ਖਲੀਫਾ ਵੀਰੇ ਕਰਿਓ ਮੜਾ ਫੀਸ ਤੇ। ਕਿੰਨੇ ਚਿਰ ਦਾ ਹੋ ਗਿਆ ਵੀਰੇ? ਤਿੰਨ ਸਾਲ ਦਾ ਹੋ ਗਿਆ। ਕਿੰਨੀ ਹਾਈਟ ਹੈ ਵੀਰੇ? ਸੱਤਰ ਪਲੱਸ ਆ ਬਈ। ਉਹ ਜਿਹਨੇ ਤੁਹਾਨੂੰ ਗੱਲ ਕਰਦਾ ਸੀ ਉਹ ਉਹੀ ਆ ਗੋਲਡਨ ਖਲੀਫੇ ਦਾ। ਹਾਂ, ਸਿਰਾ ਨਾ ਸਟਾਲੀਅਨ ਖਲੀਫਾ ਬਈ ਨਵੀ। ਉਹ ਖਲੀਫਾ ਘੋੜਾ, ਖਲੀਫਾ ਘੋੜਾ ਕਿਵੇਂ
ਸਿਕੰਦਰ ਪਤਾ ਨਹੀਂ ਆਇਆ ਕਿ ਨਹੀਂ।
ਕਿਵੇਂ
ਸਿਕੰਦਰ ਮੈਂ ਕਿਹਾ ਪਤਾ ਨਹੀਂ ਆਇਆ ਕਿ ਨਹੀਂ।
ਨਹੀਂ ਆਇਆ ਨਾ ਮਿੱਤਰੋ, ਰੌਣਕ ਬੜੀ ਆ, ਜਿਹੜੇ ਵੀਰ ਵੇਂਦੇ ਆ ਅੱਜ ਹੀ ਆਓ।
ਚੰਗੇ ਜਿਹੇ ਘੋੜੇ ਦੀ ਵੀਡੀਓ ਚੰਗੇ ਜਿਹੇ ਘੋੜੇ ਦੀ ਬਣਾ ਕੇ ਪਾਈ
ਰੌਣਕ ਬੜੀ ਮਿੱਤਰੋ, ਜਿਹੜੇ ਜਿਹੜੇ ਮੇਰੇ ਵੀਰ ਵੇਂਦੇ ਆ ਪਹੁੰਚੋ। ਕੱਲ ਨੂੰ ਲਾਸਟ, ਅੱਜ ਅਠਾਰਾਂ ਤਰੀਕ ਹੋ ਗਈ ਆ। ਬਾਈ ਉਹ ਜਿਹੜਾ ਇੰਸਟਾਗ੍ਰਾਮ ਤੇ ਮਸ਼ਹੂਰ ਆ ਮੁੰਡਾ ਰਾਵਣ, ਉਹ ਬੈਠਾ, ਰਾਵਣ ਕੋਠੇ ਗੁਰੂ ਆ, ਉਹ ਬੈਠਾ ਵੀ ਰਾਵਣ ਕੋਠੇ ਗੁਰੂ ਵਾਲਾ। ਓਏ ਮਿੱਤਰੋ,
ਤੇਰਾਂ ਹਜ਼ਾਰ ਤੇਰਾਂ ਹਜ਼ਾਰ ਕਹਿੰਦਾ ਸੀਗਾ, ਇੱਕ ਦੋ ਸੌ ਰੁਪਇਆ ਘੱਟ ਕੋਈ ਨਾ, ਉਹ ਇੱਕ ਵੱਡੇ ਕੱਪੜੇ ਦਾ ਇੱਕ ਹੋਇਆ ਸੀਗਾ ਕੱਲ ਨਹੀਂ ਆਇਆ।
ਟੈਂਟ ਵਾਲੇ ਵੱਟ ਕੱਢੇ ਪਏ ਆ। ਮਿੱਤਰੋ ਕਰੋ ਚੈੱਕ ਮਾੜਾ ਆ, ਪੱਖੇ ਪੁੱਖੇ ਲਾਏ ਪੂਰੇ। ਆ ਮਿੱਤਰੋ, ਬਹੁਤ ਮਸ਼ਹੂਰ ਹੋਇਆ ਘੋੜਾ FATHEJUNG, ਕਰੋ ਦਰਸ਼ਨ। ਤੇ ਰੌਣਕ ਦੇਖੋ, ਟੈਂਟ ਚੈੱਕ ਕਰੋ। ਉਹ ਖੜਾ FATHEJUNG ਘੋੜਾ ਜੀ, ਤੇ ਕਰੋ ਦਰਸ਼ਨ। ਤੇ
ਉਹ ਏਦਾਂ ਸੀ ਆਪਣਾ।
ਬੱਚਾ ਮਰ ਗਿਆ।
ਹੂੰ ਸ਼ੁਰੂ ਕਰੋ ਚੈੱਕ ਕਿਸੇ ਵੀ ਤਰ੍ਹਾਂ ਦਾ ਪੰਛੀ। ਲੈ ਆ ਗਿਆ ਵਲੌਗ 'ਚ। ਇੱਧਰ ਦੇਖ। ਨਹੀਂ ਨਹੀਂ ਸੰਗਦਾ ਹੈ।
ਤੇ ਬਈ ਇਹ ਗੱਲ ਨਹੀਂ ਗੀ ਵੀ ਚੰਗਾ ਜਾਨਵਰ ਹਮੇਸ਼ਾ ਟੈਂਟ ਦੇ ਥੱਲੇ ਖੜਾ ਹੋਊਗਾ। ਤੇ ਤੁਰੇ ਜਾਂਦੇ ਮੇਰੀ ਨਿਗਾਹ ਪਈ ਵੀ ਆਹ ਦੇਖੋ ਤੁਸੀਂ ਵਛੇਰਾ, ਤੇ ਬਾਈ ਹੁਣਾਂ ਤੋਂ ਪੁੱਛਿਆ ਨਹੀਂਗਾ ਮੈਂ ਕਿਹੜੇ ਘੋੜੇ ਦਾ ਵਾ, ਕਿਵੇਂ ਆ, ਪਰ ਵਛੇਰਾ ਬਹੁਤ ਸੋਹਣਾ ਲੱਗਿਆ। ਕਬੈਤ ਜਿਹਾ ਰੰਗ ਆ ਵਛੇਰੇ ਦਾ ਤੇ ਬਾਹਲਾ ਹੀ ਧੱਕੜ ਘੋੜਾ ਸੀਗਾ ਤੇ ਦੇਖ ਕੇ ਨਿਗਾਹ ਟਿਕ ਗਈ ਇੱਕ ਵਾਰ ਤਾਂ ਇਹਦੇ ਤੇ। ਤੇ ਘੱਟੋ ਘੱਟ ਅਸੀਂ ਪੰਦਰਾਂ ਵੀਹ ਮਿੰਟ ਖੜੇ ਰਹੇ ਹਾਂ ਜੀ ਇਹਦੇ ਵਛੇਰੇ ਨੂੰ ਦੇਖਦੇ ਦੇਖਦੇ। ਤੇ ਨਾਲ ਦੋ ਚਾਰ ਨੁਕਰੀਆਂ ਬੱਚੀਆਂ ਬਹੁਤ ਸੋਹਣੀਆਂ ਖੜੀਆਂ ਸੀਗੀਆਂ।
ਕਰੋ ਦਰਸ਼ਨ ਮਿੱਤਰੋ, ਖੜੇ ਘੋੜਿਆਂ ਦੇ ਰੱਥ, ਵੱਡੇ ਵੱਡੇ ਰੱਥ ਖੜੇ, ਵੱਡੇ ਵੱਡੇ।
ਤੈਨੂੰ ਮੈਂ ਕਿਹਾ ਸੀਗਾ ਚੰਗੇ ਜਿਹੇ ਘੋੜੇ ਦੀ ਬਣਾ ਕੇ ਵੀਡੀਓ ਮੈਨੂੰ ਪਾਈ ਪੋਸਟ ਬਣਾ।
ਚਲੋ ਬਾਈ ਨਵੀਂ ਵਾਲੇ ਫੋਨ ਤੇ ਬਣਾਈਆਂ, ਏਅਰਡ੍ਰੌਪ ਕਰਾ ਕੇ ਫਿਰ ਪਾ ਦਾਂਗੇ ਜਾਣ ਲੱਗੇ ਨਾ ਇਕੱਠੀਆਂ।
ਯਾਰ ਗੰਦੀ ਗੱਡੀ ਉਹਦਾ ਮੰਗੀ ਜਾਂਦੇ।
ਹੂੰ
ਇੱਥੇ ਖੜਾ ਨਾ ਪੱਟ ਦੇ। ਉਹ ਤਾਂ ਬਾਂਹ ਨੂੰ ਮਾਰਾ ਕਰਦਾ।
ਪੱਪੀ ਬੈ ਚੱਲ ਨਾਲ ਖੜੀ ਹੁੰਦਾ।
ਆ ਪਛਾਣੋ ਏਲੀਅਨ ਗੁਰਬਾਜ਼। ਆ ਦੇਖੋ ਉਧਰ ਨਿੱਕਾ ਜਿਹਾ ਬੱਚਾ ਕਿੰਨਾ ਪਿਆਰਾ। ਉਹ ਖੜਦਾ ਚੋਬਰਾਂ ਨੇ ਬਾਹਰ। ਆ ਨਜ਼ਾਰਾ।
ਮਿੰਨਤਾਂ ਕਰਦੇ ਨੂੰ ਰਾਤ ਗੁਜ਼ਰ ਗਈ ਸਾਰੀ, ਮਿੰਨਤਾਂ ਕਰਦੇ ਨੂੰ ਰਾਤ ਗੁਜ਼ਰ ਗਈ ਸਾਰੀ।
ਫੋਨ ਤੇਰੇ ਕੋਲੇ ਹੈ ਨਾ?
ਹਾਂ, ਮੇਰੇ ਕੋਲ।
ਭਰਾਵਾ, ਤੂੰ ਮੇਰੇ ਭਰਾ ਨੂੰ ਬੁੜਾ ਨਾ ਕਹਿ, ਮੈਂ ਤੈਨੂੰ ਦੱਸਾਂ। ਸਹੀ ਆ। ਉਹ ਪਰ ਉਹ ਹੈਗਾ।
ਆ ਮਿੱਤਰੋ
ਜਿਹੜੇ ਉਤਲੇ ਆਹ ਬੋਦੀ ਵਾਲੇ ਆ, ਹਾਂ, ਉਹਦੇ ਨਾਲ ਦੀ ਕਿ ਹੋਰ? ਹਾਂ, ਸਾਫ ਸਾਫ ਮੀਂਹ ਪੈ ਗਿਆ ਬਈ ਮੋਗੇ, ਅਸੀਂ ਆਏ ਆ ਪੂਰਾ ਅੱਧੇ ਮੋਗੇ ਚ ਮੀਂਹ ਆ, ਪੁਲ ਬੁੱਢੀਪੁਰੇ ਚੌਂਕ ਤੋਂ ਪੁਲ ਤੋਂ ਪਰਾਂ ਪਰਾਂ ਪੂਰਾ ਹੈ ਨਹੀਂ।
ਲੈ ਕੇ ਜਾਣੇ ਉਹਨੂੰ ਬਈ। ਆ ਵੀ ਚਿੱਟਾ ਇੱਕ ਕਿੱਡਾ ਸੋਹਣਾ।
ਬਾਈ ਦੇ ਰੰਗ ਦਾ ਦੇ ਪਹਿਲਾਂ।
ਉਹ ਕੌਣ ਖੜਾ ਹੈ? ਆਹ ਤਾਂ ਘੋੜਾ ਦੇਖਿਆ ਦੇਖਿਆ ਲੱਗਦਾ, ਈਸ਼ਾਨ ਘੋੜਾ। ਆਹ ਤਾਂ ਸਿੱਪੀ ਗੱਲ ਦਾ, ਸਿੱਪੀ ਗੱਲ ਦਾ, ਸਿੱਪੀ ਗੱਲ ਵਾਲਾ। ਸਿੱਪੀ ਗੱਲ ਦਾ। ਹੋ ਰਿਹਾ। ਉਹ ਵੀ ਮਿੱਤਰੋ ਕਰੋ ਚੈੱਕ ਖਲੀ ਬਾਦਸ਼ਾਹ, ਉਹ ਪਹਾੜ ਜਿੱਡਾ ਘੋੜਾ। ਆਹ ਖੜਾ ਹੁਣ ਨਹੀਂ ਕਹਤਾ ਪਛਾਣਾ। ਆ ਸ਼ਮਸ਼ਾਦ ਵਾਲਾ ਉਹ ਆਹ ਖੜਾ।
ਬਾਈ ਉਹ ਵੀ ਲੈ ਆਉਂਦੇ, ਮਹਾ ਮੌਕਾ ਮਿਲਿਆ ਜੀ।
ਉਹ ਬਾਈ ਅੱਜ ਅਸੀਂ ਚਾ ਨਹੀਂ ਗੱਡੀ ਚ ਆ ਸੀ ਵੀਰੇ, ਟ੍ਰੇਲਰ 'ਚ ਚਾੜ ਕੇ ਲਾਇਆ।
ਅੱਛਾ ਅੱਛਾ,
ਸਾਡੇ ਬੰਦੇ ਰੁੱਸ ਕੇ ਕਹਿੰਦੇ ਜੇ ਉਹਨੂੰ ਲੈ ਕੇ ਆਣਾ ਫਿਰ ਅਸੀਂ ਜਾਣਾ ਨਹੀਂ, ਵੱਡੇ ਨੂੰ ਲੈ ਕੇ ਆਣਾ।
ਲੈ ਵੀ ਮਿੱਤਰੋ ਕਰੋ ਚੈੱਕ, ਆਪਣਾ ਉਹੀ ਆ।
ਔਰ ਇਹ ਤੜਕੇ ਨਮਾਤਾ ਸੀਗਾ, ਐਨ ਓਕੇ ਰਿਪੋਰਟ ਕਰਤੀ ਸੀ।
ਅੱਛਾ ਅੱਛਾ ਜੀ, ਠੀਕ ਹੈ ਜੀ, ਚਲੋ।
ਹੂੰ ਹੁਣ ਤਾਂ ਘੋੜੀ
ਹਾਏ ਹਾਏ,
ਤੇ ਹੁਣ ਤਾਂ ਵਧੀਆ ਹੋਇਆ।
ਹਾਂ ਇੱਡੀ ਕੁ ਲਿਆ ਸੀ ਉਹ।
ਦੇਖ ਐਡੀ ਕੁ ਗੱਡੀ ਚ ਆਵੇ ਆਪਣੀ। ਮੈਨੂੰ ਨਹੀਂ ਦੀਂਦੀ ਗਈ ਦਾ ਅੰਦਰ ਆ ਮੰਡੀ ਚ।
ਉਹ ਵੀ ਮਿੱਤਰੋ ਇਹ ਸੀ ਆਪਣਾ ਅੱਜ ਦਾ ਵਲੌਗ, ਤੇ ਕਿਵੇਂ ਲੱਗਿਆ ਕਮੈਂਟਾਂ 'ਚ ਦੱਸ ਕੇ ਜਾਇਓ, ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਜੀ। ਹੁਣ ਮੇਲੇ ਆਉਂਦੇ ਰਹਿਣੇ ਆ ਤੇ ਵੀਡੀਓ ਪਾਉਂਦੇ ਰਵਾਂਗੇ। ਹੁਣ ਫਿਲਹਾਲ ਗੱਡੀ ਦਾ ਰਾਹ ਦੇਖਦੇ ਆ ਕਿੱਧਰ ਦੀ ਕੱਢਣੀ ਆ। ਉਹ ਵੇਖੀ ਜਾਂਦੇ ਮੁੰਡੇ, ਮੂਹਰੇ ਵੀ ਗੱਡੀਆਂ ਲੱਗ ਗਈਆਂ, ਸਾਈਡਾਂ ਤੇ ਵੀ ਗੱਡੀਆਂ ਲੱਗ ਗਈਆਂ। ਚਲੋ ਠੀਕ ਆ ਜੀ, ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। ਇਹ ਕੰਮ ਮਿੱਤਰੋ ਉਹੀ ਜਿਹੜਾ ਸੋਚਿਆ ਸੀ ਵੀ ਗੱਡੀ ਇਹਦੇ ਮੂਹਰੇ ਕਿਸੇ ਗੱਡੀ ਲਾ ਕੇ ਲੋਕ ਤੇ ਹੁਣ ਕੱਢਣੀ ਔਖੀ ਆ। ਤੇ ਉਧਰ ਮੇਲਾ, ਉਧਰ ਹੁਣ ਗੱਡੀ ਕੱਢਾਂਗੇ। ਆ ਬਾਏ ਬਾਏ ਜਗਰਾਉਂ।